Knitting creation time ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇਹ ਜਿਹੜਾ ਡਿਜ਼ਾਈਨ ਆ, ਇਹਨੂੰ ਸ਼ੇਅਰ ਕਰੂੰਗੀ। ਬਹੁਤ ਹੀ ਆਪਣਾ ਸਿੰਪਲ ਜਿਹਾ ਜਿਹੜਾ ਡਿਜ਼ਾਈਨ ਆ, ਬਿਲਕੁਲ ਆਸਾਨ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦਾ ਡਿਜ਼ਾਈਨ। ਇਹਨੂੰ ਤੁਸੀਂ ਕਿਸੇ ਵੀ ਲੇਡੀਜ਼ ਕੋਟੀ ਜੈਕਟ ਦੇ ਉੱਪਰ, ਜੈਂਟਸ ਸਵੈਟਰ ਦੇ ਉੱਪਰ, ਬੱਚਿਆਂ ਦੇ ਕਾਰਡੀਗਨ ਦੇ ਉੱਪਰ ਟਰਾਈ ਕਰ ਸਕਦੇ ਹੋ। ਬਿਲਕੁਲ ਆਸਾਨ ਜਿਹਾ ਡਿਜ਼ਾਈਨ ਆ ਤੇ ਸਿੰਪਲ ਜਿਹਾ ਡਿਜ਼ਾਈਨ ਆ। ਵੇਖੋ, ਬਜ਼ੁਰਗਾਂ ਦੀ ਕੋਟੀ ਦੇ ਉੱਪਰ ਵੀ ਬਹੁਤ ਸੋਹਣਾ ਲੱਗਦਾ ਏ। ਇਹਨੂੰ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ ਡਿਜ਼ਾਈਨ ਨੂੰ, ਕਿਸ ਤਰੀਕੇ ਨਾਲ ਆਪਣਾ ਡਿਜ਼ਾਈਨ ਜਿਹੜਾ ਬਣਦਾ ਏ। ਇਹਨੂੰ ਬਣਾਉਣ ਵਾਸਤੇ ਜਦੋਂ ਤੁਸੀਂ ਆਪਣੀ ਪ੍ਰੋਜੈਕਟ ਦੇ ਵਾਸਤੇ ਕੁੰਡੇ ਲੈਣੇ ਆ ਤੇ 9-9 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲੈਣੇ ਆ ਤੇ ਤੁਹਾਡਾ ਡਿਜ਼ਾਈਨ ਜਿਹੜਾ ਪ੍ਰੋਪਰ ਤਰੀਕੇ ਨਾਲ ਬਣ ਕੇ ਸੈੱਟ ਹੋ ਜਾਊਗਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਜੇਕਰ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਔਰ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਅੱਗੇ ਆਉਣ ਵਾਲੀ ਮੇਰੀ ਹਰ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, 1, 2, 3। ਧਾਗਾ ਅੱਗੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਤਿੰਨ ਕੁੰਡੇ ਸਿੱਧੇ। ਇਹਨਾਂ 9 ਕੁੰਡਿਆਂ ਨੂੰ ਆਪਾਂ ਅੱਗੇ ਤੋਂ ਅੱਗੇ ਰਿਪੀਟ ਕਰਦੇ ਜਾਵਾਂਗੇ। ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਤਿੰਨ ਕੁੰਡੇ ਸਿੱਧੇ। ਦੋ ਡਿਜ਼ਾਈਨ ਬਣ ਗਏ। ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਤਿੰਨ ਕੁੰਡੇ ਸਿੱਧੇ। ਇਸ ਤਰ੍ਹਾਂ ਆਪਣਾ ਸਾਰੀ ਜਿਹੜੀ ਸਿਲਾਈ ਹੈ ਇਹਨੂੰ ਆਪਾਂ ਬਣਾ ਲਾਂਗੇ। ਐਂਡ ਵਾਲਾ ਕੁੰਡਾ ਸਿੱਧਾ ਬਣਾ ਕੇ ਲੈ ਲਾਂਗੇ। ਉਲਟੀ ਸਾਈਡ ਆਪਾਂ ਉਲਟੇ ਕੁੰਡਿਆਂ ਨੂੰ ਉਲਟੇ ਔਰ ਸਿੱਧਿਆਂ ਨੂੰ ਸਿੱਧੇ ਬਣਾਵਾਂਗੇ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਤਿੰਨ ਕੁੰਡੇ ਉਲਟੇ।
ਫਿਰ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ। ਦੋ ਡਿਜ਼ਾਈਨ ਖਤਮ ਹੋ ਗਏ, ਤੀਜਾ ਡਿਜ਼ਾਈਨ ਫਿਰ ਬਣਾ ਲੈਂਦੇ ਇਸੇ ਤਰ੍ਹਾਂ ਆਪਾਂ ਰਿਪੀਟ। ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ। ਐਂਡ ਵਾਲਾ ਕੁੰਡਾ ਵੀ ਉਲਟਾ ਬਣਾਵਾਂਗੇ। ਦੋ ਸਲਾਈਆਂ ਰਿਪੀਟ ਹੋ ਗਈਆਂ। ਤੀਜੀ ਸਿਲਾਈ ਸਿੱਧੀ ਸਾਈਡ, ਇੱਕ ਕੁੰਡਾ ਬਿਨਾਂ ਬੁਣੇ ਉਤਾਰਿਆ, ਦੋ ਕੁੰਡੇ ਸਿੱਧੇ, ਧਾਗੇ ਨੂੰ ਕਰਾਂਗੇ ਆਪਾਂ ਅੱਗੇ, ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ। ਇਹਨਾਂ ਤਿੰਨ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਇਹਨਾਂ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ ਦੇ ਉੱਪਰ ਲੈ ਕੇ ਪਲਟ ਲਾਂਗੇ ਵਾਪਸ ਸਿਲਾਈ ਦੇ ਉੱਪਰ, ਫਿਰ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ ਕਰ ਦਿਆਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਸਿੱਧੇ। ਫਿਰ ਇਸੇ ਤਰ੍ਹਾਂ ਹੀ ਆਪਾਂ ਕਰਾਂਗੇ ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਪਲਟ ਕੇ ਆਪਾਂ ਦੋ ਕੁੰਡਿਆਂ ਨੂੰ ਸਿਲਾਈ ਦੇ ਉੱਪਰ ਲੈ ਲੈਣਾ ਇਸ ਤਰ੍ਹਾਂ, ਤਿੰਨ ਕੁੰਡਿਆਂ ਦਾ ਵਾਪਸ ਇੱਕ ਕੁੰਡਾ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਨੂੰ ਸਿਲਾਈ ਦੇ ਉੱਪਰ ਇਸ ਤਰ੍ਹਾਂ ਲੈ ਲਾਂਗੇ ਵਾਪਸ, ਫਿਰ ਪਲਟ ਕੇ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਦੋ ਕੁੰਡੇ ਸਿੱਧੇ ਤੇ ਐਂਡ ਵਾਲਾ ਕੁੰਡਾ ਵੀ ਸਿੱਧਾ ਬਣਾਵਾਂਗੇ। ਚੌਥੀ ਸਿਲਾਈ ਆਏ ਆਪਾਂ ਉਲਟੀ ਸਾਈਡ, ਇਹਨੂੰ ਆਪਾਂ ਪੂਰੀ ਸਿਲਾਈ ਨੂੰ ਉਲਟਾ ਉਲਟਾ ਬਣਾ ਕੇ ਕੰਪਲੀਟ ਕਰਾਂਗੇ। ਪੂਰੀ ਸਿਲਾਈ ਆਪਣੀ ਉਲਟੀ ਉਲਟੀ ਹੋਊਗੀ। ਬਾਰਿਸ਼ ਆ ਗਈ।
ਪੂਰੀ ਸਿਲਾਈ ਉਲਟੀ ਉਲਟੀ ਬਣਾ ਲਾਂਗੇ। ਪੰਜਵੀਂ ਸਿਲਾਈ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਜਾਲੀ ਬਣਾਵਾਂਗੇ। ਦੋ ਕੁੰਡਿਆਂ ਨੂੰ ਇਸ ਤਰ੍ਹਾਂ ਪਲਟ ਕੇ ਸਿਲਾਈ ਦੇ ਉੱਪਰ ਲੈ ਲਵਾਂਗੇ ਵਾਪਸ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ। ਜਾਲੀ, ਧਾਗਾ ਅੱਗੇ ਕਰਾਂਗੇ, ਜਾਲੀ ਬਣਾਵਾਂਗੇ, ਤਿੰਨ ਕੁੰਡੇ ਸਿੱਧੇ। ਅੱਗੇ ਫੇਰ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਦੋ ਕੁੰਡਿਆਂ ਨੂੰ ਇਸ ਤਰ੍ਹਾਂ ਪਲਟ ਕੇ ਵਾਪਸ ਸਿਲਾਈ ਦੇ ਉੱਪਰ ਲੈ ਕੇ ਤਿੰਨ ਕੁੰਡੇ ਸਿੱਧੇ ਬਣਾ ਦਾਂਗੇ। ਤਿੰਨ ਕੁੰਡਿਆਂ ਦਾ, ਸੌਰੀ, ਇੱਕ ਕੁੰਡਾ ਬਣਾ ਦਿਆਂਗੇ। ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਫਿਰ ਅੱਗੇ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਧਾਗੇ ਨੂੰ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਨੂੰ ਇਸ ਤਰ੍ਹਾਂ ਪਲਟ ਕੇ ਵਾਪਸ ਸਿਲਾਈ ਦੇ ਉੱਪਰ ਲੈ ਲਾਂਗੇ ਤੇ ਬੈਕ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਿਆਂਗੇ। ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਛੇਵੀਂ ਸਿਲਾਈ ਉਲਟੀ ਸਾਈਡ, ਐਂਡ ਵਾਲੀ ਸਿਲਾਈ ਆਪਣੀ, ਧਿਆਨ ਦੇਣਾ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਵਲ ਵਾਲਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਤਿੰਨ ਕੁੰਡੇ ਉਲਟੇ। ਨੌ ਕੁੰਡੇ ਫੇਰ ਅੱਗੇ ਰਿਪੀਟ ਕਰਾਂਗੇ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਤਿੰਨ ਕੁੰਡੇ ਉਲਟੇ। ਫਿਰ ਨੌ ਕੁੰਡੇ ਅੱਗੇ ਰਿਪੀਟ ਕਰਾਂਗੇ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ। ਐਂਡ ਵਾਲਾ ਕੁੰਡਾ ਉਲਟਾ ਬਣਾਵਾਂਗੇ। 6 ਸਲਾਈਆਂ ਦਾ ਫਰੈਂਡ ਆਪਣਾ ਡਿਜ਼ਾਈਨ ਤੇ ਬਣ ਕੇ ਹੋ ਗਿਆ ਤਿਆਰ। ਵੇਖੋ, ਇਸ ਤਰ੍ਹਾਂ ਆਪਣਾ ਡਿਜ਼ਾਈਨ ਜਿਹੜਾ ਬਣ ਕੇ ਆਊਗਾ ਵੇਲ ਦੇ ਰੂਪ ਦੇ ਵਿੱਚ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨੈਕਸਟ ਵੀਡੀਓ ਵੇਖਣ ਦੇ ਵਾਸਤੇ। ਧੰਨਵਾਦ ਜੀ ਤੁਹਾਡਾ।